ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੇ ਡੇਲੀ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿਦਾਂ ਦੇ ਲੱਗਦੇ ਨੇ ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਨਾਲ, ਕਿਸੇ ਵੀ ਫੈਬਰਿਕ ਦੇ ਨਾਲ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਹਰ ਇੱਕ ਤਰ੍ਹਾਂ ਦਾ ਵਰਕ ਆ ਤੇ ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ। ਤੁਸੀਂ ਆਪਣੇ ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਵਗੈਰਾ ਨਾਲ ਹਨਾ, ਤੁਸੀਂ ਕੋਈ ਵੀ ਪ੍ਰਿੰਟ ਵਾਲੇ ਸੂਟ ਨੂੰ ਡਿਜ਼ਾਈਨਰ ਲੁੱਕ ਦੇਣੀ ਹੈਗੀ ਲੇਸ ਵਗੈਰਾ ਨਾਲ, ਤਾਂ ਤੁਸੀਂ ਉਦਾਂ ਦੇ ਵੀ ਆਪਣੇ ਜਿਹੜੇ ਪ੍ਰਿੰਟ ਵਾਲੇ ਸੂਟ ਨੇਗੇ ਹਨਾ ਤਿਆਰ ਕਰਵਾ ਸਕਦੇ ਹੋ ਸਟਿਚਿੰਗ ਦੁਆਰਾ। ਤੇ ਤੁਸੀਂ ਅਨਸਟਿਚ ਲਓ, ਵਿਦਆਊਟ ਦੁਪੱਟਾ ਲਓ, ਜਿਵੇਂ ਤੁਹਾਡੀ ਚੋਇਸ ਆ, ਜਿਸ ਤਰ੍ਹਾਂ ਤੁਸੀਂ ਬੁਟੀਕ ਸਟਾਈਲ ਸੂਟ ਚਾਹੋ ਉਦਾਂ ਦਾ ਹੀ ਆਪਣਾ ਕੋਈ ਹਨਾ, ਜਿੱਦਾਂ ਦੀ ਵੀ ਤੁਸੀਂ ਆਪਣੀ ਕੋਈ ਚਾਹੋ ਹਨਾ ਬਣਾਉਣੀ, ਡਿਜ਼ਾਈਨਿੰਗ ਚਾਹੋ ਬਣਾਉਣੀ, ਭਾਵੇਂ ਵਰਕ ਦੇ ਨਾਲ ਆ ਭਾਵੇਂ ਸਟਿਚਿੰਗ ਦੇ ਨਾਲ ਹੈਗਾ, ਸਾਨੂੰ ਉਦਾਂ ਦਾ ਡਿਜ਼ਾਈਨ ਸੈਂਡ ਕਰੋ, ਤੁਹਾਨੂੰ ਡਿਟੋ ਬਣਾ ਕੇ ਦਿੱਤਾ ਜਾਊਗਾ। ਜਿਵੇਂ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ YouTube ਤੋਂ ਇਲਾਵਾ ਸਾਨੂੰ insta ਤੇ ਜਰੂਰ ਫੋਲੋ ਕਰੋ, Sandhu Boutique Kotduna ਨਾਮ ਸਾਡੀ insta ਤੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਵਰਕ ਵਾਲੇ ਸੂਟ ਆਪਾਂ ਬਹੁਤ ਸੋਹਣੇ ਡਿਜ਼ਾਈਨਿੰਗ ਦੇ ਨਾਲ ਤਿਆਰ ਕੀਤੇ ਹੋਏ ਨੇ, ਅਲੱਗ-ਅਲੱਗ ਫੈਬਰਿਕ ਤੇ ਬਣੇ ਹੋਏ ਨੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆ, ਇਹ ਮਸ਼ੀਨ ਵਰਕ ਦਾ ਸੂਟ ਆਪਣਾ ਤੇ ਖਾਦੀ ਦੀ ਇਹਦੀ ਫੈਬਰਿਕ ਹੈਗੀ, ਪਿਓਰ ਖਾਦੀ ਦੀ ਫੈਬਰਿਕ ਹੈਗੀ। ਤੇ ਇਹ ਵਾਲੀ ਦੇਖੋ ਇਹਦੀ ਸ਼ਰਟ ਹੈਗੀ, ਗ੍ਰੀਨ ਕਲਰ ਦੀ ਸ਼ਰਟ ਹੈ ਇਹਦੀ ਤੇ ਨਾਲ ਇਹਦੇ ਮਹਿੰਦੀ ਕਲਰ ਦੀ ਆਪਣੀ ਜਿਹੜੀ ਬਾਟਮ ਹੈਗੀ, ਇਹ ਵਾਲੀ ਬਾਟਮ ਦੇਖੋ। ਤੇ ਆਪਾਂ ਤੁਹਾਨੂੰ ਵਰਕ ਦਿਖਾਉਣਾ ਹੈਗਾ ਇਦਾਂ, ਇਹ ਮਸ਼ੀਨ ਵਰਕ ਦੇ ਨਾਲ ਦੇਖੋ ਆਪਾਂ ਨੇ ਤਿਆਰ ਕਰਵਾਇਆ ਇਦਾਂ, ਘੇਰੇ ਦੇ ਉੱਪਰ ਵਰਕ ਆ ਗਿਆ ਇਦਾਂ ਤੇ ਇੱਧਰ ਇਹਦੀ ਦੇਖੋ ਬਾਜੂ ਦਾ ਵਰਕ ਆ ਗਿਆ, ਇੱਧਰ ਇਹਦੇ ਗਲੇ ਦਾ ਵਰਕ ਆ ਗਿਆ। ਦੇਖੋ ਸਾਰਾ ਮਸ਼ੀਨ ਵਰਕ 'ਚ ਆਪਣਾ ਪਾਰਟੀ ਵੇਅਰ ਸੂਟ ਤਿਆਰ। ਇਹੋ ਜਿਹਾ ਸਾਡਾ ਸੂਟ ਤੁਸੀਂ ਸਟਿਚ ਹੋਇਆ ਵੀ ਦੇਖਿਆ ਹੋਊਗਾ, ਉਹਦੇ ਆਪਾਂ ਨੂੰ ਪ੍ਰੋਪਰ ਪਤਾ ਲੱਗ ਜਾਂਦਾ। ਲਾਸਟ ਵੀਡੀਓ ਦੇ ਵਿੱਚ ਇਹ ਆਪਾਂ ਅਨਸਟਿਚ ਦੇਣਾ ਕਸਟਮਰ ਨੂੰ। ਤੇ ਦੇਖੋ ਇਹਦੇ ਨਾਲ ਜਿਹੜੀ ਬਾਟਮ ਆ ਗਈ, ਬਾਟਮ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ ਇਦਾਂ। ਦੇਖੋ ਇਹ ਵਾਲਾ ਵਰਕ ਆ ਜਿਹੜਾ ਇਹ ਬਾਟਮ ਦੇ ਉੱਪਰ ਹੋਇਆ ਹੈਗਾ, ਸਟ੍ਰੇਟ ਬਾਟਮ ਦੇ ਉੱਪਰ ਆਪਾਂ ਨੇ ਇਦਾਂ ਵਰਕ ਕਰਵਾਇਆ ਹੈਗਾ। ਦੇਖੋ ਇਹ ਬਾਟਮ ਦਾ ਵਰਕ ਆ ਗਿਆ, ਇਹਦਾ ਬਾਟਮ ਦਾ ਵਰਕ, ਗਲੇ ਦਾ ਵਰਕ, ਘੇਰੇ ਦਾ ਵਰਕ ਤੇ ਬਾਜੂ ਦਾ ਵਰਕ। ਦੇਖੋ ਕਿੰਨਾ ਸੋਹਣਾ ਆਪਣਾ ਸੂਟ ਆ ਜਿਹੜਾ ਇਹ ਬਣ ਕੇ ਤਿਆਰ ਹੋਇਆ ਹੈਗਾ। ਇਹ ਵਾਲਾ ਬਾਟਮ ਦਾ ਵਰਕ ਆ ਗਿਆ। ਦੇਖੋ ਪ੍ਰੋਪਰ ਸਾਰਾ ਸੂਟ ਹੁਣ ਤੁਸੀਂ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਇਹ ਆਪਾਂ ਤੁਸੀਂ ਗਰਮੀਆਂ ਦੇ ਲਈ ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ ਮਸ਼ੀਨ ਵਰਕ 'ਚ ਹਨਾ, ਕਿਉਂਕਿ ਜਿਹਨੂੰ ਗਰਮੀ ਦੇ ਵਿੱਚ ਹੈਂਡ ਵਰਕ ਦਾ ਸੂਟ ਵੀਅਰ ਕਰਨਾ ਨਹੀਂ ਵਧੀਆ ਲੱਗਦਾ ਹੈਗਾ, ਤਾਂ ਤੁਸੀਂ ਆਪਣਾ ਮਸ਼ੀਨ ਵਰਕ 'ਚ ਐਦਾਂ ਸੂਟ ਤਿਆਰ ਕਰਵਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਵਧੀਆ ਆਪਣਾ ਸੂਟ ਤਿਆਰ ਹੁੰਦਾ। ਜਿਹੜਾ ਦੁਪੱਟਾ ਇਹਦੇ ਨਾਲ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਕਰਵਾਇਆ ਹੈਗਾ, ਟੂ ਸ਼ੇਡ ਦੇ ਵਿੱਚ ਦੁਪੱਟਾ ਕਰਵਾਇਆ ਆਪਾਂ ਨੇ। ਸੈਂਟਰ ਦੇ ਵਿੱਚੋਂ ਆਪਾਂ ਨੇ ਰੱਖਿਆ ਹੈਗਾ ਕਲਰ ਸ਼ਰਟ ਨਾਲ ਦਾ ਤੇ ਫੋਰ ਸਾਈਡ ਆਪਾਂ ਨੇ ਰੱਖਿਆ ਹੈਗਾ ਇਹ ਬਾਟਮ ਨਾਲ ਦਾ। ਤੇ ਬਾਕੀ ਗੋਲਡਨ ਕਲਰ ਦੀ ਫਿਨਿਸ਼ਿੰਗ ਦੇ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਸੂਟ ਹੈ ਇਹ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਕਿਸੇ ਵੀ ਕੰਟਰਾਸਟ ਦੇ ਵਿੱਚ ਜਾ ਸਕਦੇ ਹੋ। ਆਲ ਓਵਰ ਤੁਸੀਂ ਇੱਕੋ ਕਲਰ ਦਾ ਦੁਪੱਟਾ ਕਰਵਾਉਣਾਗਾ, ਇੱਕੋ ਕਲਰ ਦਾ ਤੁਸੀਂ ਆਪਣਾ ਸੂਟ ਕਰਵਾਉਣਾਗਾ ਸਾਰਾ ਹਨਾ, ਉਹਦਾ ਵੀ ਕਰਵਾ ਸਕਦੇ ਹੋ। ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸ ਅਕੋਰਡਿੰਗ ਤੁਸੀਂ ਆਪਣੀ ਸਾਰੀ ਡਿਟੇਲ ਸਾਨੂੰ ਭੇਜ ਕੇ, ਇਹ ਖਾਦੀ ਤੇ ਤਿਆਰ ਹੈਗਾ। ਤੁਸੀਂ ਆਪਣਾ ਮਸਲੀਨ ਤੇ, ਖਾਦੀ ਕਾਟਨ ਤੇ, ਇਹ ਇਹ ਆਪਣੀ ਸਿਲਕ ਖਾਦੀ ਆ ਜਾਂਦੀ ਜਿਹੜੀ ਨਾ, ਇਹ ਪਿਓਰ ਖਾਦੀ ਜਿਹੜੀ ਆਪਾਂ ਡਾਈ ਕਰਵਾਉਣਾ ਹੈਗੀ, ਇਹ ਆਪਣਾ ਵਧੀਆ ਪਾਰਟੀ ਵੇਅਰ ਫੈਬਰਿਕ ਆ ਜਾਂਦਾ। ਤੁਸੀਂ ਜਿਹੜੀ ਖਾਦੀ ਆਪਣੀ ਗਰਮੀਆਂ ਵਾਲੀ ਉਹ ਤੇ ਵੀ ਤਿਆਰ ਕਰਵਾ ਸਕਦੇ ਹੋ, ਕਿਉਂਕਿ ਸਾਰਿਆਂ ਦੇ ਕਲਰ ਤੁਹਾਨੂੰ ਸੈਂਡ ਕਰ ਦਾਂਗੇ। ਜਿਹੜੇ ਇਹ ਖਾਦੀ ਤਾਂ ਆਪਾਂ ਡਾਈ ਕਰਵਾਉਣੇ ਗਏ, ਇਹਦੇ ਜਿਹੜੀ ਸਿਲਕ ਵਾਲੀ ਆਪਣੀ, ਤੇ ਜਿਹੜੀ ਦੂਸਰੀ ਆਪਣੀ ਗਰਮੀਆਂ ਵਾਲਾ ਫੈਬਰਿਕ ਆ ਖਾਦੀ, ਉਹ ਆਪਾਂ ਨੂੰ ਮਿਲ ਡਾਈਡ ਹੀ ਆਉਂਦਾਗਾ ਤੇ ਉਹ ਆਪਾਂ ਤੁਹਾਨੂੰ ਕਲਰ ਵਗੈਰਾ ਸੈਂਡ ਕਰ ਦਾਂਗੇ। ਬਾਕੀ ਚੋਇਸ ਤੁਹਾਡੀ ਆਪਣੀ ਹੈ, ਜਿਹੜੇ ਫੈਬਰਿਕ ਤੇ ਤੁਸੀਂ ਤਿਆਰ ਕਰਵਾਉਣਾਗਾ ਸੇਮ ਡਿਜ਼ਾਈਨ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜਾ ਆਪਣਾ ਇਹ ਸੂਟ ਆ, ਇਹ ਆਪਣੇ ਟੈਬੀ ਸਿਲਕ ਤੇ ਤਿਆਰ ਕਰਵਾਇਆ, ਮਸ਼ੀਨ ਵਰਕ ਦਾ ਸੂਟ ਆਪਣਾ, ਕਾਫੀ ਸੋਹਣਾ ਡਿਜ਼ਾਈਨ ਆਪਣਾ ਬਣਾ ਹੋਇਆ। ਤੁਸੀਂ ਮਸ਼ੀਨ ਵਰਕ 'ਚ ਵੀ ਇਦਾਂ ਵਧੀਆ ਹਨਾ ਪਾਰਟੀ ਵੇਅਰ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਟੈਬੀ ਸਿਲਕ ਦੀ ਫੈਬਰਿਕ ਆ, ਬਹੁਤ ਜ਼ਿਆਦਾ ਸੋਹਣਾ ਗੋਲਡਨ ਸਕਿਨ ਜਿਹਾ ਕਲਰ ਆ, ਇਹ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਇੱਕ ਥ੍ਰੈਡ ਦੇ ਨਾਲ ਦੇਖੋ ਆਪਾਂ ਇਹਦਾ ਵਰਕ ਕਰਵਾਇਆ ਹੈਗਾ, ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਹੈਗਾ। ਇਹ ਘੇਰੇ ਤੇ ਆ ਗਿਆ, ਚਾਕਾਂ ਤੇ ਆ ਗਿਆ, ਚਾਕ ਘੇਰੇ ਦੇ ਉੱਪਰ ਇਹਦਾ ਵਰਕ ਆ ਗਿਆ, ਐਦਾਂ ਹੀ ਗਲੇ ਦੇ ਉੱਪਰ ਵਰਕ ਆ ਗਿਆ। ਦੇਖੋ ਕਿੰਨਾ ਸੋਹਣਾ ਗੁੰਦਵਾ ਜਿਹਾ ਵਰਕ ਹੋਇਆ ਹੈ ਤੇ ਸਾਰਾ ਮਸ਼ੀਨ ਵਰਕ ਚ ਹੈਗਾ। ਤੇ ਇੱਧਰ ਆ ਗਿਆ ਇਹਦੀ ਬਾਜੂ ਦਾ ਵਰਕ, ਆਹ ਵਾਲਾ ਆ ਗਿਆ ਬਾਜੂ ਤੇ ਵਰਕ, ਬਾਹਾਂ ਦਾ ਵਰਕ, ਚਾਕ ਘੇਰੇ ਦਾ ਵਰਕ, ਗਲੇ ਦਾ ਵਰਕ। ਕਾਫੀ ਸੋਹਣਾ ਡਿਜ਼ਾਈਨ ਦੇਖੋ ਆਪਣਾ ਤਿਆਰ ਹੈਗਾ ਇਦਾਂ ਹੀ ਮਸ਼ੀਨ ਵਰਕ ਦੇ ਵਿੱਚ। ਤੁਸੀਂ ਆਪਣਾ ਹਨਾ ਕਿਸੇ ਵੀ ਉਹਤੇ ਕਲਰ ਤੇ ਕਰਵਾ ਸਕਦੇ ਹੋ ਫੈਬਰਿਕ, ਕੋਈ ਜੋਰਜੱਟ ਵਗੈਰਾ ਤੁਸੀਂ ਕਰਵਾਉਣੀ ਤਾਂ ਉਹਦਾ ਜੋਰਜੱਟ ਤੇ ਕਰਵਾ ਸਕਦੇ ਹੋ। ਕਾਫੀ ਸੋਹਣਾ ਡਿਜ਼ਾਈਨ ਆਪਣਾ ਇੱਕ ਥ੍ਰੈਡ ਦੇ ਨਾਲ, ਤੁਸੀਂ ਕਲਰਫੁਲ ਥ੍ਰੈਡ ਦੇ ਨਾਲ ਵੀ ਕਰਵਾ ਸਕਦੇ ਹੋ। ਜੇ ਕਿਸੇ ਨੂੰ ਕਲਰਫੁਲ ਇੱਕ ਥ੍ਰੈਡ ਨਹੀਂ ਪਸੰਦ ਹੈਗਾ ਤਾਂ ਕਲਰਫੁਲ ਥ੍ਰੈਡ ਕਰਾ ਸਕਦੇ ਹੋ। ਦੇਖੋ ਦੁਪੱਟਾ ਆਪਾਂ ਇਹਦਾ ਐਦਾਂ ਕਰਵਾਇਆ ਹੈਗਾ ਤੇ ਇਹਦੇ ਨਾਲ ਦਾ ਸੂਟ ਨਾਲ ਦਾ ਕਲਰ ਕਰਵਾ ਕੇ ਵਿੱਚ ਜੈਪੁਰੀ ਡਾਟਸ ਨੇ ਜਿਹੜੇ ਆਪਾਂ ਮੈਰੂਨ ਕਲਰ ਦੇ ਪਾਏ ਨੇ ਤੇ ਮੈਰੂਨ ਆਪਾਂ ਲੇਸ ਲਗਾਈ ਹੈ ਇਹਨੂੰ। ਤੁਸੀਂ ਕੱਲਾ ਮਹਿਰੂਨ ਕਲਰ ਦਾ ਵੀ ਦੁਪੱਟਾ ਕਰਵਾ ਸਕਦੇ ਹੋ ਨਾ, ਜੇ ਤੁਹਾਨੂੰ ਕੱਲਾ ਮੈਰੂਨ ਕਲਰ ਵੀ ਉੱਤੇ ਕਾਫੀ ਜਚੂਗਾ, ਕਿਉਂਕਿ ਇਹ ਲਾਈਟ ਹੋ ਜੂ ਤੇ ਤੇ ਡਾਰਕ ਸ਼ੇਡ ਆਪਣਾ ਦੁਪੱਟੇ ਦਾ ਹੋ ਜੂਗਾ। ਜੇ ਤੁਸੀਂ ਡਾਰਕ ਸ਼ੇਡ ਦੇ ਵਿੱਚ ਜਾਣਾਗਾ ਤਾਂ ਆਪਣਾ ਮੈਰੂਨ ਕਲਰ ਦਾ ਜਿਹੜਾ ਤੁਸੀਂ ਇਹ ਦੁਪੱਟਾ ਕਰਵਾ ਸਕਦੇ ਹੋ। ਕਾਫੀ ਸੋਹਣਾ ਡਿਜ਼ਾਈਨ ਹੈਗਾ, ਫੈਬਰਿਕ ਆਪਣੀ ਕਿਸੇ ਤੇ ਵੀ ਪਸ਼ਮੀਨਾ ਵਗੈਰਾ ਤੇ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ, ਉਹ ਤੇ ਵੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈ ਆਪਣਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ ਆਪਣਾ, ਗੋਲਡਨ ਗ੍ਰੇ ਕਲਰ ਹੈ ਇਹਦਾ, ਗੋਲਡਨ ਗ੍ਰੇ ਕਲਰ ਆ ਤੇ ਮਸ਼ੀਨ ਤੇ ਹੈਂਡ ਦਾ ਵਰਕ ਆ, ਇਹ ਹੈਂਡ ਮਸ਼ੀਨ ਦਾ ਟੱਚ ਦਿੱਤਾ ਹੋਇਆ ਹੈਗਾ। ਦੇਖੋ ਇਹ ਵਾਲਾ ਵਰਕ ਆ ਗਿਆ ਇਹਦੇ ਚਾਕ ਘੇਰੇ ਦੇ ਉੱਪਰ, ਘੇਰੇ ਦਾ ਵਰਕ ਆ ਗਿਆ, ਚਾਕ ਦਾ ਵਰਕ ਆ ਗਿਆ। ਤੇ ਜਿਹੜੇ ਆਪਾਂ ਨੂੰ ਤੁਹਾਨੂੰ ਆ ਮੈਰੂਨ ਕਲਰ ਤੇ ਯੈਲੋ ਕਲਰ ਦਾ ਦਿਸ ਰਿਹਾ ਹੈਗਾ, ਇਹ ਆਪਾਂ ਪੈਚ ਲਗਾਏ ਹੋਏ ਨੇ ਜਿਹੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦੇ ਹੈਗੇ। ਦੇਖੋ ਆਹ ਨਾ ਪੈਚ ਲਗਾ ਕੇ ਵਰਕ ਹੋਇਆ ਹੈਗਾ, ਇਹ ਸਾਰਾ ਆਪਣਾ ਮਸ਼ੀਨ ਨਾਲ ਵਰਕ ਹੋ ਗਿਆ ਤੇ ਉੱਪਰ ਆਪਾਂ ਜਿਹੜਾ ਆਹ ਮੋਤੀ ਸਿੱਪੀ ਸਤਾਰਾ ਵਗੈਰਾ ਲੱਗਿਆ ਹੈਗਾ ਸਾਰਾ ਹੈਂਡ ਹੋ ਗਿਆ। ਇਹ ਮਸ਼ੀਨ ਤੇ ਹੈਂਡ ਦਾ ਮਿਕਸ ਸੂਟ ਆ। ਦੇਖੋ ਇੱਦਾਂ ਕਿੰਨਾ ਜ਼ਿਆਦਾ ਸੋਹਣਾ ਖਿੰਡਵਾ ਡਿਜ਼ਾਈਨ ਹੈਗਾ, ਪੈਚ ਲਗਾ ਕੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਦੇਣ ਲੱਗ ਗਿਆ ਇਹ।
ਤੇ ਇੱਧਰ ਇਹਦੀ ਆ ਗਿਆ ਬਾਜੂ ਦਾ ਵਰਕ, ਆਹ ਵਾਲਾ ਬਾਜੂ ਦਾ ਵਰਕ ਹੈਗਾ। ਦੇਖੋ ਹੁਣ ਜਿਵੇਂ ਆਹੀ ਵੇਲ ਹੈਗੀ ਹਨਾ, ਤੁਸੀਂ ਵੀ ਆਪਣਾ ਨਾਰਮਲ ਜਿਹਾ ਸੂਟ ਤਿਆਰ ਕਰਵਾਉਣਾਗਾ ਤਾਂ ਆਹੀ ਵੇਲ ਤੁਸੀਂ ਇਕੱਲੀ ਹਨਾ ਆਪਣੀ ਘੇਰੇ ਤੇ ਪਵਾ ਸਕਦੇ ਹੋ ਤੇ ਚਾਕਾਂ ਦਾ ਵਰਕ ਜਿਹੜਾ ਇਹ ਕੱਟ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਸੂਟ ਆਪਣਾ ਤਿਆਰ ਹੈਗਾ ਇਹ। ਵਧੀਆ ਪਾਰਟੀ ਵੇਅਰ ਸੂਟ ਤੁਸੀਂ ਐਡ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਨਾਲ ਦੁਪੱਟਾ ਇਹਦੇ ਪਿਓਰ ਚਨੂਨ ਦਾ ਗਾ, ਪਿਓਰ ਚਨੂਨ ਦਾ ਦੁਪੱਟਾ ਗਾ ਤੇ ਲੜਾਂ ਤੋਂ ਆਪਣੇ ਇਦਾਂ ਫਿਨਿਸ਼ਿੰਗ ਦਿੱਤੀ, ਉਹ ਡਾਈ ਕਰਵਾਇਆ ਗਾ, ਇਦਾਂ ਟਾਈ ਡਾਈ ਹੋਇਆ ਹੋਇਆ ਹੈਗਾ ਤੇ ਉਹੀ ਸੂਟ ਨਾਲ ਦੇ ਕਲਰ ਦੀ ਆਪਣੇ ਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਵਧੀਆ ਤਿਆਰ ਹੋਇਆ ਹੋਇਆ ਹੈਗਾ। ਇਹ ਮਸ਼ੀਨ ਵਰਕ ਤੇ ਹੈਂਡ ਦਾ ਟੱਚ ਹੈਗਾ। ਤੁਸੀਂ ਐਦਾਂ ਵੀ ਆਪਣੇ ਖੂਬਸੂਰਤ ਲੁੱਕ ਨਾਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆ ਟੈਬੀ ਸਿਲਕ ਫੈਬਰਿਕ ਤੇ ਆਪਾਂ ਨੇ ਰੈਡੀ ਕਰਵਾਇਆ ਦੇਖੋ ਇਹ, ਤੇ ਇਹਦਾ ਨੇਵੀ ਬਲੂ ਕਲਰ ਹੈਗਾ, ਨੇਵੀ ਬਲੂ ਕਲਰ ਆ ਤੇ ਟੈਬੀ ਸਿਲਕ ਦੀ ਦੇਖੋ ਫੈਬਰਿਕ ਆ। ਕਾਫੀ ਸੋਹਣਾ ਸਾਡਾ ਡਿਜ਼ਾਈਨ ਇਹ, ਕਾਫੀ ਟਾਈਮ ਦਾ ਸਾਡਾ ਪਪੂਲਰ ਹੋਇਆ ਹੋਇਆ ਹੈਗਾ ਡਿਜ਼ਾਈਨ ਇਹ। ਇਹ ਨੇਵੀ ਬਲੂ ਨਾ ਅਸੀਂ ਉਹ ਤੇ ਕਰਵਾਇਆ ਸੀਗਾ ਆਪਣਾ ਖਾਦੀ ਸਿਲਕ ਦੇ, ਸੌਰੀ ਖਾਦੀ ਕਾਟਨ ਦੇ ਉੱਪਰ ਕਰਾਇਆ ਸੀ, ਲਿਨਨ ਕਾਟਨ ਦੇ ਉੱਪਰ ਇਹ ਨੇਵੀ ਬਲੂ ਤੇ ਕਰਵਾਇਆ ਸੀ ਰੈਡੀ। ਦੇਖੋ ਇਹ ਆਪਣਾ ਹੁਣ ਟੈਬੀ ਸਿਲਕ ਤੇ ਤਿਆਰ ਆ। ਉਸ ਤੋਂ ਬਾਅਦ ਤਾਂ ਪਤਾ ਨਹੀਂ ਇਹ ਵਾਈਟ ਕਲਰ ਦੇ ਉੱਪਰ ਵੀ ਕਾਫੀ ਬਣਿਆਗਾ, ਸੀ ਗ੍ਰੀਨ ਤੇ ਕਾਫੀ ਸਾਰੇ ਕਲਰਾਂ ਦੇ ਉੱਪਰ ਬਣਿਆ ਹੈਗਾ ਇਹ। ਕਾਫੀ ਸਾਰੇ ਸੂਟ ਹੁਣ ਸਾਡੇ ਯਾਦ ਵੀ ਨਹੀਂ ਹੈਗੇ ਵੀ ਕਿੰਨੇ ਕੁ ਬਣੇ ਨੇਗੇ। ਬਹੁਤ ਸਾਰੇ ਸੂਟ ਸਾਡੇ ਇਹਦੇ ਡਿਜ਼ਾਈਨ ਦੇ ਵਿੱਚ ਤਿਆਰ ਹੋਏ ਨੇਗੇ, ਹੁਣ ਵੀ ਹੋ ਰਹੇ ਨੇਗੇ, ਇਸ ਤੋਂ ਬਾਅਦ ਵੀ ਹੋ ਰਹੇ ਨੇਗੇ। ਦੇਖੋ ਇਹਦਾ, ਦੇਖੋ ਇਹਦੇ ਚਾਕਾਂ ਦੇ ਉੱਪਰ ਇਹਦਾ ਵਰਕ ਆਊਗਾ, ਚਾਕਾਂ ਦੇ ਉੱਪਰ ਇਹ ਵਾਲਾ ਵਰਕ ਆ, ਨੇਵੀ ਬਲੂ ਕਲਰ ਹੈ ਇਹਦਾ। ਇਸ ਤੋਂ ਇਲਾਵਾ ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ। ਬਾਂਹ ਦੇ ਉੱਪਰ ਦੇਖੋ ਐਦਾਂ ਵਰਕ, ਆਹ ਵਾਲਾ ਵਰਕ ਹੋਇਆ ਹੈਗਾ, ਦੇਖੋ ਇਹ ਵਾਲਾ ਬਾਂਹ ਦੇ ਉੱਪਰ ਮਿਲੂ ਆਪਾਂ ਨੂੰ ਵਰਕ, ਇਹ ਬਾਂਹ ਦੇ ਉੱਪਰ ਆ ਤੇ ਐਦਾਂ ਹੀ ਚਾਕਾਂ ਦੇ ਉੱਪਰ ਵਰਕ ਆ। ਕਾਫੀ ਸੋਹਣਾ ਖੂਬਸੂਰਤ ਸਟਿਚ ਕੀਤਾ ਹੋਇਆ ਤਾਂ ਕਾਫੀ ਸੋਹਣਾ ਲੱਗਦਾ। ਮੈਂ ਤੁਹਾਨੂੰ ਫੋਟੋ ਲਾ ਕੇ ਦਿਖਾ ਦੂੰਗੀ ਇਹ ਵਾਲੇ ਸੂਟ ਦੀ। ਤੇ ਦੇਖੋ ਨਾਲ ਇਹਦੇ ਆਪਾਂ ਨੇ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਫੋਰ ਸਾਈਡ ਆਪਾਂ ਨੇ ਡਾਈ ਕਰਵਾਇਆ, ਦੇਖੋ ਫੋਰ ਸਾਈਡ ਡਾਈ ਹੋਇਆ ਹੈਗਾ, ਟਾਈ ਡਾਈ ਹੋਇਆ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ ਏਦਾਂ, ਤੇ ਨੈਟ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਖੂਬਸੂਰਤ ਆਪਣਾ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆ ਹੈਗਾ। ਨੇਵੀ ਬਲੂ ਕਲਰ ਤੇ ਤਾਂ ਇਹ ਕਾਫੀ ਜੱਚਦਾ, ਪਹਿਲਾਂ ਸਾਡਾ ਬਣਿਆ ਵੀ ਨੇਵੀ ਤੇ ਸੀਗਾ ਤੇ ਇੱਕ ਆਪਣੇ ਕੋਲ ਹੋਰ ਵੀ ਅੱਜ ਬਣ ਕੇ ਆਇਆ ਸ਼ਾਇਦ ਇਹੋ ਜਿਹਾ ਸੂਟ, ਉਹ ਵੀ ਤੁਹਾਨੂੰ ਦਿਖਾਉਂਗੀ। ਕਾਫੀ ਸੋਹਣਾ ਸੂਟ ਲੱਗ ਰਿਹਾ ਆਪਣਾ। ਤੁਸੀਂ ਫੈਬਰਿਕ ਦੀ ਸਿਲੈਕਸ਼ਨ ਆਪਣੀ ਕਰਕੇ ਫੈਬਰਿਕ ਜੋ ਤੁਹਾਨੂੰ ਪਸੰਦ ਆ ਉਸ ਉੱਤੇ ਕਰਵਾ ਸਕਦੇ ਹੋ। ਸਾਰੇ ਫੈਬਰਿਕ ਦੇ ਉੱਪਰ ਵੀ ਇਹਦੀ ਫਿਨਿਸ਼ਿੰਗ ਆ ਜਿਹੜੀ ਕਾਫੀ ਸੋਹਣੀ ਆਉਂਦੀ ਹੈ ਇਸ ਸੂਟ ਦੀ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਡਿਟੇਲ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿੱਦਾਂ ਦਾ ਉਹਦਾ ਵਰਕ ਆ, ਕਿੱਦਾਂ ਦੀ ਫੈਬਰਿਕ ਆ, ਕਿੱਦਾਂ ਤੁਸੀਂ ਆਪਣਾ ਵਰਕ ਸਕਿੱਪ ਕਰਕੇ ਐਡ ਕਰਕੇ ਇਹਦੇ ਨਾਲ ਹਨਾ ਤੁਸੀਂ ਉੱਦਾਂ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਕਿੱਦਾਂ ਆਪਾਂ ਉਹਦੀ ਫੈਬਰਿਕ ਚੇਂਜ ਕਰਕੇ ਆਪਾਂ ਉਹਨੂੰ ਆਪਣਾ ਡੇਲੀ ਵੀਅਰ ਬਣਾ ਸਕਦੇ ਹਾਂ, ਕਿੱਦਾਂ ਫੈਬਰਿਕ ਚੇਂਜ ਕਰਕੇ ਆਪਾਂ ਉਹਨੂੰ ਪਾਰਟੀ ਵੀਅਰ ਬਣਾ ਸਕਦੇ ਹਾਂ, ਕਿੱਦਾਂ ਵਰਕ ਦੇ ਨਾਲ ਆਪਾਂ ਉਹਨਾਂ ਨੂੰ ਡਿਜ਼ਾਈਨਰ ਬਣਾ ਸਕਦੇ ਹਾਂ ਹਨਾ। ਸਾਰੇ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂ ਕਿ ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਤਰ੍ਹਾਂ ਆਪਣਾ ਆਰਡਰ ਜਿਹੜਾ ਤੁਸੀਂ ਸਾਨੂੰ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ six two three nine one six eight nine double zero। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।